ਡਾਇਲੋਗ ਹੈ ਤਰੀਕ ਪੇ ਤਾਰੀਕ, ਤੇ ਉਹ ਜਿਹੜਾ ਕਿਤੇ ਨਾ ਕਿਤੇ ਮਾਹੌਲ ਹੁਣ ਵੀ ਵੀ ਦੋ ਦਿਨ ਬਾਅਦ ਆ ਕਰਾਂਗੇ ਫਿਰ ਗੱਲਬਾਤ, ਦੋ ਦਿਨ ਬਾਅਦ ਫਿਰ ਗੱਲਬਾਤ ਕਰਾਂਗੇ, ਕਿਵੇਂ ਵੇਖਦੇ ਹੋ?
ਇਹ ਤਾਂ ਭਾਜੀ ਇੱਦਾਂ ਟਾਈਮ ਹੀ ਲੰਘਾ ਰਹੇ ਆ ਸਾਡਾ। ਇੰਨਾ ਟਾਈਮ ਕਾਹਨੂੰ ਦੇ ਰਹੇ ਆ ਸਾਨੂੰ? ਜੇ ਤਾਂ ਸਾਨੂੰ ਦੱਸ ਦਿਓ ਵੀ ਅਸੀਂ ਦਿੱਲੀ ਜਾਈਏ, ਜਾਣਾ ਤੇ ਜਾਣਾ ਹੀ ਹੈ, ਜਾਂ ਤਾਂ ਫਿਰ ਸਾਨੂੰ ਤੋਰ ਕੇ ਕਹਿ ਦਿਓ, ਹਾਂ ਕਰ ਦਿਓ ਵੀ ਤੁਰ ਪੋ ਤੁਸੀਂ, ਫਿਰ ਤੁਰ ਪਾਂਗੇ ਵੀਰੇ। ਮੀਟਿੰਗ ਦੇ ਵਿੱਚ ਬੁਲਾਈ ਜਾਂਦੇ ਆ ਕਿਸਾਨਾਂ ਨੂੰ, ਧੱਕੇ ਨਾਲ ਇੱਥੇ ਬਰਾਨ ਕਰੀ ਜਾਂਦੇ ਆ ਵੀਰੇ। ਹੱਲ ਤਾਂ ਜਾ ਕੇ ਦਿੱਲੀ ਹੋਣਾ, ਜਾਂ ਤਾਂ ਸਾਨੂੰ ਦੱਸ ਦਿਓ ਵੀ ਇੱਥੇ ਹੱਲ ਹੋ ਜਾਊਗਾ ਤਾਂ ਅਸੀਂ ਇੱਥੇ ਇੱਥੇ ਹੀ ਬਹਿ ਕੇ ਖੁਸ਼ ਹਾਂ, ਕੋਈ ਗੱਲ ਨਹੀਂ ਹੈਗੀ। ਨਹੀਂ ਨਹੀਂ, ਦਿੱਲੀ ਵੀਰੇ ਉੱਥੇ ਰਮ- ਰਵਾਂ ਕਿੱਦਾਂ? ਜਾਂ ਖੱਟਰ ਨੂੰ ਕਹਦੇ ਸਾਨੂੰ ਤਿਆਰੀ ਕਰਕੇ ਦੇ ਦੇ, ਤੇ ਬਣਾ ਦੇ ਸਾਡੇ ਲਈ ਸ਼ੈੱਡ, ਅਸੀਂ ਬਹਿ ਜਾਂਗੇ ਜਾ ਕੇ। ਟਰਾਲੀਆਂ ਹੀ ਸਾਡੇ ਕੋਲ ਰਹਿਣ।
ਪਹੁੰਚੇ ਹਾਂ ਸ਼ੰਭੂ ਬਾਰਡਰ ਦੇ ਉੱਤੇ, ਕਿਸਾਨ ਅੰਦੋਲਨ ਚੱਲ ਰਿਹਾ ਹੈ। ਦੂਸਰੇ ਪਾਸੇ ਕਿਸਾਨਾਂ ਨੂੰ ਖਦੇੜਨ ਦੇ ਲਈ ਅਥਰੂ ਗੈਸ ਦੇ ਗੋਲੇ ਵੀ ਜਿਹੜੇ ਦਾਗੇ ਗਏ ਹੈ। ਕੁਝ ਕੁ ਜਿਹੜੇ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਗੋਲੀਆਂ ਹਰਿਆਣਾ ਪੁਲਿਸ ਵੱਲੋਂ ਚਲਾਈਆਂ ਗਈਆਂ, ਦੂਸਰੇ ਪਾਸਿਓਂ ਗੋਲੀਆਂ ਚਲਾਈਆਂ ਗਈਆਂ। ਅਥਰੂ ਗੈਸ ਦੇ ਗੋਲਿਆਂ ਦੇ ਨਾਲ ਨਾਲ ਰਬੜ ਦੀਆਂ ਗੋਲੀਆਂ ਨਹੀਂ, ਅਸਲੀ ਜਿਹੜੀਆਂ ਗੋਲੀਆਂ ਦੇ ਨਾਲ ਵੀ ਹਮਲਾ ਕੀਤਾ ਗਿਆ। ਵੀਰ ਮੌਜੂਦ ਹੈ ਸਾਡੇ ਨਾਲ, ਕਿਸਾਨੀ ਅੰਦੋਲਨ ਦੇ ਵਿੱਚ ਜ਼ਖਮੀ ਵੀ ਹੋਇਆ ਸੀ, ਗੱਲਬਾਤ ਕਰਦੇ ਹਾਂ। ਵੀਰੇ, ਸਵਾਗਤ ਹੈ ਤੁਹਾਡਾ ਸਕਾਈ ਨਿਊਜ਼ ਦੇ ਵਿੱਚ। ਤੇ ਨਾਮ ਕੀ ਹੈ ਪਹਿਲਾਂ ਤੁਹਾਡਾ?
ਲੱਕੀ ਹੈ ਭਾਜੀ ਆਪਣਾ ਨਾਮ।
ਤੇ ਕਿਹੜਾ ਏਰੀਆ ਕਿਹੜਾ ਤੁਹਾਡਾ, ਕਿਸਾਨ ਅੰਦੋਲਨ ਦੇ ਵਿੱਚ ਪਹੁੰਚੇ ਹੋ?
ਅਸੀਂ ਸ਼ੰਭੂ ਬਾਰਡਰ ਤੇ ਵੀਰੇ ਪੰਜ ਕਿਲੋਮੀਟਰ ਪਿੰਡ ਪੈ ਜਾਂਦਾ ਸਾਡਾ, ਕੜਾਮਾ ਪਿੰਡ ਵੀਰੇ।
ਅੱਛਾ ਜੀ, ਤੇ ਜ਼ਖਮੀ ਹੋਏ ਹੋ, ਕੀ ਕਾਰਨ ਰਹੇ ਇਹਦੇ ਪਿੱਛੇ?
ਹਾਂਜੀ ਵੀਰੇ, ਇਹ ਤਾਂ ਸਾਡਾ ਮਕਸਦ ਸੀਗਾ ਵੀ ਅਸੀਂ ਦਿੱਲੀ ਜਾਵਾਂਗੇ ਚਲੋ, ਤੇ ਉੱਤੇ ਜਦੋਂ ਆਪਾਂ ਬੈਰੀਕੇਡ ਤੋੜਨ ਵਾਸਤੇ ਜਾਂਦੇ ਆ ਤਾਂ ਉਧਰ ਸਿੱਧੀਆਂ ਗੋਲੀਆਂ ਮਾਰਦੇ ਆ ਪਿੱਠ ਤੇ।
ਹੂੰ
ਟਰੈਕਟਰ ਤੇ ਤੁਹਾਨੂੰ ਪਤਾ ਟੀਨਾਂ ਲਾ ਰੱਖੀਆਂ, ਟੀਨਾਂ ਦੇ ਵਿੱਚੋਂ ਵੀ ਲੱਗ ਕੇ ਪਿੱਠ ਤੇ ਲੱਗੀ ਹੈ, ਤੇ ਸਿੱਧਾ ਉਹਨਾਂ ਨੇ ਦੂਈ ਸਾਈਡ ਤੋਂ ਫਾਇਰ ਕੀਤਾ ਤੇ ਸਿਰ ਦੇ ਵਿੱਚ ਲੱਗੀ ਵੀਰੇ, ਜਿਹੜੇ ਉਹ ਗੋਲੇ ਮਾਰ ਰਹੇ ਆ।
ਹੂੰ ਅੱਛਾ, ਤੇ ਹੁਣ ਕਿਸਾਨਾਂ ਵੱਲੋਂ, ਆਪਣੇ ਆਗੂਆਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਮੀਟਿੰਗ ਵੀ ਹੋਈ।
ਹਾਂਜੀ ਹਾਂਜੀ ਵੀਰੇ,
ਮੀਟਿੰਗ ਦੇ ਵਿੱਚ ਫਿਰ ਤਰੀਕ ਤੇ ਤਰੀਕ ਵਾਲਾ ਹਿੰਦੀ ਫਿਲਮ ਦਾ ਵੀ ਡਾਇਲੋਗ ਹੈ, ਤਰੀਕ ਪੇ ਤਾਰੀਕ, ਤੇ ਉਹ ਜਿਹੜਾ ਕਿਤੇ ਨਾ ਕਿਤੇ ਮਾਹੌਲ ਹੁਣ ਵੀ ਵੀ ਦੋ ਦਿਨ ਬਾਅਦ ਆ ਕਰਾਂਗੇ ਫਿਰ ਗੱਲਬਾਤ, ਦੋ ਦਿਨ ਬਾਅਦ ਫਿਰ ਗੱਲਬਾਤ ਕਰਾਂਗੇ, ਕਿਵੇਂ ਵੇਖਦੇ ਹੋ?
ਇਹ ਤਾਂ ਭਾਜੀ ਇੱਦਾਂ ਟਾਈਮ ਹੀ ਲੰਘਾ ਰਹੇ ਆ ਸਾਡਾ। ਸਾਡੀ ਕਿਸਾਨ ਜਥੇਬੰਦੀਆਂ ਨੂੰ ਵੀ ਸੋਚਣਾ ਚਾਹੀਦਾ ਵੀ ਚਲੋ ਇੰਨਾ ਟਾਈਮ ਕਾਹਨੂੰ ਦੇ ਰਹੇ ਆ ਸਾਨੂੰ? ਜੇ ਤਾਂ ਸਾਨੂੰ ਦੱਸ ਦਿਓ ਵੀ ਅਸੀਂ ਦਿੱਲੀ ਜਾਈਏ, ਜਾਣਾ ਤੇ ਜਾਣਾ ਹੀ ਹੈ, ਜਾਂ ਤਾਂ ਫਿਰ ਸਾਨੂੰ ਤੋਰ ਕੇ ਕਹਿ ਦਿਓ, ਹਾਂ ਕਰ ਦਿਓ ਵੀ ਤੁਰ ਪੋ ਤੁਸੀਂ, ਫਿਰ ਤੁਰ ਪਾਂਗੇ ਵੀਰੇ।
ਹੂੰ ਹੂੰ
ਇੱਦਾਂ ਦਾ ਫਿਰ ਇੱਥੇ ਬਈ ਬਹਿ ਕੇ ਮਸਲੇ ਦਾ ਹੱਲ ਹੋਣੇ ਨਹੀਂ। ਮੀਟਿੰਗ ਕਰੀ ਜਾਂਦੇ, ਜਾਂ ਤਾਂ ਸਾਡਾ ਦੱਸੋ ਵੀ ਹਾਂ ਕਰ ਰਹੇ ਕੀ ਹੈ।
ਹੂੰ
ਮੀਟਿੰਗ ਦੇ ਵਿੱਚ ਬੁਲਾਈ ਜਾਂਦੇ ਆ ਕਿਸਾਨਾਂ ਨੂੰ, ਧੱਕੇ ਨਾਲ ਇੱਥੇ ਬਰਾਨ ਕਰੀ ਜਾਂਦੇ ਆ ਵੀਰੇ। ਹੱਲ ਤਾਂ ਜਾ ਕੇ ਦਿੱਲੀ ਹੋਣਾ, ਜਾਂ ਤਾਂ ਸਾਨੂੰ ਦੱਸ ਦਿਓ ਵੀ ਇੱਥੇ ਹੱਲ ਹੋ ਜਾਊਗਾ ਤਾਂ ਅਸੀਂ ਇੱਥੇ ਇੱਥੇ ਹੀ ਬਹਿ ਕੇ ਖੁਸ਼ ਹਾਂ, ਕੋਈ ਗੱਲ ਨਹੀਂ ਹੈਗੀ।
ਹਰਿਆਣਾ ਦੇ ਮੰਤਰੀ ਹੈ, ਗ੍ਰਹਿ ਮੰਤਰੀ ਅਨਿਲ ਵਿਜ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਕਿਸਾਨਾਂ ਨੇ ਹਰਿਆਣੇ ਦੇ ਉੱਤੇ ਹਮਲਾ ਕੀਤਾ ਹੈ, ਹਰਿਆਣੇ ਦੇ ਅਫਸਰਾਂ ਦੇ ਉੱਤੇ ਹਮਲਾ ਕੀਤਾ।
ਉਹ ਭਾਜੀ ਕਿਸਾਨ ਕਿਹੜਾ ਕਰ ਦਿੰਦਾ ਕੀ? ਕਿਸਾਨਾਂ ਕੋਲ ਹਥਿਆਰ ਹੈਗਾ ਕੋਈ? ਟਰੈਕਟਰ ਹੈ ਜਾਂ ਟੋਚਨ ਹੈ ਸਾਡੇ ਕੋਲ ਬੈਰੀਕੇਡ ਖਿੱਚਣ ਵਾਸਤੇ? ਹਥਿਆਰ ਤਾਂ ਉਹਨਾਂ ਕੋਲ ਹੈ ਵੀਰੇ, ਸਿੱਧੇ ਮਾਰ ਰਹੇ ਆ, ਸਾਡੀ ਬੱਖੀਆਂ ਦੇੜ ਕੇ ਰੱਖਦੀਆਂ ਅਗਲਿਆਂ ਨੇ।
ਹੂੰ
ਸਾਡੇ ਕੋਲ ਕਿਹੜਾ ਹਥਿਆਰ ਹੈ ਵੀਰੇ? ਜਾਂ ਤਾਂ ਸਾਨੂੰ ਪੰਜਾਬ ਸਰਕਾਰ ਨੇ ਗੋਲੀਆਂ ਦਿੱਤੀਆਂ ਹੋਣ ਤਾਂ ਤਾਂ ਅਸੀਂ ਮਾਰੀਏ ਜਾ ਕੇ। ਸਾਡੇ ਹੱਥਾਂ 'ਚ ਕੁਛ ਨਹੀਂ, ਖਾਲੀ ਹੱਥ ਹੈ, ਜਾਂ ਝੰਡਾ ਹੈ ਜਾਂ ਡੰਡਾ ਹੈ ਵੀਰੇ, ਇਹਦੇ ਉੱਪਰ ਕੁਛ ਨਹੀਂ। ਟਰੈਕਟਰ ਨਾਲ ਅਸੀਂ ਵੀਰੇ ਇੱਕ ਵੀ ਰੋੜਾ ਨਹੀਂ ਮਾਰਦੇ ਉਹਨਾਂ ਤੇ ਜਾ ਕੇ, ਅਸੀਂ ਉਹਨਾਂ ਟੋਚਨ ਪਾਉਣ ਲੱਗਦੇ ਹਾਂ ਜਿਹਦੇ ਅਗਲੇ ਗੋਲੀਆਂ ਮਾਰਨ ਲੱਗ ਜਾਂਦੇ ਸੀ।
ਹੂੰ
ਤੇ ਸਾਡੇ ਕੋਲ ਕਿਹੜਾ ਹਥਿਆਰ ਹੈ, ਕੀ ਮਾਰੀ ਉਹਨਾਂ ਦੇ?
ਹੂੰ ਮੈਂ ਵੇਖ ਸਕਦਾ ਟੀਨ ਟੀਨ ਵਿਖਾਇਓ ਵੀਰੇ, ਕੈਮਰਾਮੈਨ ਨੂੰ ਕਹਿੰਦਾ ਕਿ ਟਰੈਕਟਰ ਦੇ ਦੁਆਲੇ ਦੁਆਲੇ ਤੁਸੀਂ ਟੀਨ ਬੰਨਿਆ ਹੈ, ਲੋਹੇ ਦੀ ਚਾਦਰ ਹੈ, ਤੇ ਕੀ ਕਾਰਨ ਰਹੇ ਚਾਦਰ ਬੰਨਣ ਦੇ?
ਚਾਦਰ ਵੀਰੇ ਬੰਨੀ ਸੀਗੀ, ਇਹ ਸੀਗਾ ਵੀ ਚਲੋ ਪਹਿਲਾਂ ਸਿਰ 'ਚ ਪਹਿਲੇ ਦਿਨ ਲੱਗੀ, ਚਲੋ ਵੀ ਪਿੱਛੋਂ ਤੋਂ ਮਾਰਦੇ ਨਹੀਂ, ਉਹ ਇੱਧਰਲੇ ਮਾਰਨ ਲੱਗ ਜਾਂਦੇ। ਦੂਜੀ ਸਾਈਡ ਖੜੇ ਜਿਹੜੇ ਦੋ ਆਉਣ ਵਾਲੇ, ਦਿੱਲੀ ਤੋਂ ਆਉਣ ਵਾਲੇ ਰੋਡ ਤੇ ਮਿਲਟਰੀ ਖੜੀ ਹੈ, ਉਹ ਦੂਜੀ ਸਾਈਡ ਤੋਂ ਨਿਸ਼ਾਨਾ ਬੰਨ ਕੇ ਵੀਰੇ ਸਿੱਧਾ ਸਿਰ 'ਚ ਮਾਰਦੇ ਆ, ਫੱਟੜ ਕਰਦੇ ਆ। ਪਹਿਲੇ ਦਿਨ ਫੱਟੜ ਕੀਤਾ ਮੈਨੂੰ, ਮੈਂ ਚਲੋ ਟੀਨ ਬੰਨ ਲਈ, ਮੈਂ ਕਿਹਾ ਚਲੋ ਬਚੋਰ ਹੋਊਗਾ ਮਾੜਾ ਮੋਟਾ, ਤੇ ਜਥੇਬੰਦੀਆਂ ਕਹਿੰਦੇ ਤੁਰ ਪਾਵਾਂਗੇ ਅੱਗੇ ਨੂੰ। ਤੇ ਟੀਨ ਵੀਰੇ ਲਾਈ ਹੋਈ ਹੈ, ਟੀਨ ਟੀਨ ਦੇ ਵਿੱਚੋਂ ਵੀ ਉਹਨਾਂ ਨੇ ਫੈਰ ਮਾਰੇ ਤਾਂ ਵੀਰੇ ਟੀਨ ਚੋਂ ਪਾੜ ਕੇ ਟੀਨ ਪਿੱਠ ਤੇ ਵੱਜੀਆਂ ਗੋਲੀਆਂ। ਵੀਰੇ ਵੀਰੇ ਰਬੜ ਦੀਆਂ ਗੋਲੀਆਂ ਫੱਟੜ ਤਾਂ ਹੋਏ ਰਹੀਆਂ, ਜੇ ਰਬੜ ਦੀਆਂ ਗੋਲੀਆਂ ਮਾਰ ਮਾਰਨਾ ਕੀ ਕਰਨਾ ਵੀਰੇ ਯਾਰ, ਉਰੇ ਬਲਾਸਟ ਛੁੱਟ ਰਹੇ ਹੈ ਔਰ ਸਾਡੇ ਕਿਸਾਨ ਆਗੂ ਜਾਂ ਜਿਹੜੇ ਕਿਸਾਨੀ ਸਾਡੇ ਭਰਾ ਹੈ, ਕਈ ਬੰਦੇ ਯਾਰ ਸਾਡੇ ਇੱਕ ਅੱਧਾ ਮਰ ਵੀ ਗਿਆ ਵੀਰੇ, ਇੱਕ ਦੀ ਅੱਖ ਨਿਕਲ ਗਈ ਸਾਡੇ ਯਾਰ ਦੋਸਤ ਦੀ।
ਪਰ ਉਹ ਤਾਂ ਕਹਿੰਦੇ ਰਬੜ ਦੀਆਂ ਗੋਲੀਆਂ ਜੀ। ਹੂੰ ਹੂੰ
ਹੁਣ ਕਰੀਏ ਕੀ ਵੀਰੇ, ਸਿੱਧੇ ਮਾਰ ਰਹੇ ਅਸੀਂ ਤਾਂ ਆਪਣੀ। ਅਸੀਂ ਦਿੱਲੀ ਹਰਿਆਣੇ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਹੈ ਵੀ ਅਸੀਂ ਹਰਿਆਣੇ ਦੇ ਵਿੱਚ ਬਹਿ ਕੇ ਕੀ ਕਰਨਾ ਹੈ? ਅਸੀਂ ਜਾਣਾ ਤਾਂ ਦਿੱਲੀ ਹੈ, ਤੁਸੀਂ ਸਾਨੂੰ ਰੋਡ ਰੋਡ ਦੇਣਾ ਹੈ। ਅਸੀਂ ਵੀਰੇ ਟੋਲ ਟੋਲ ਕਟਾ ਕੇ ਜਾਵਾਂਗੇ, ਜਿਹੜਾ ਰੋਡ ਦਾ ਯੂਜ਼ ਕਰਦੇ ਹਾਂ ਅਸੀਂ ਉਹਦਾ ਟੋਲ ਕਟਾ ਕੇ ਦਿੱਲੀ ਜਾਵਾਂਗੇ।
ਹੂੰ
ਹਰਿਆਣੇ ਨਾਲ ਤਾਂ ਕੋਈ ਮਕਸਦ ਨਹੀਂ ਹੈ ਸਾਡਾ ਵੀਰੇ, ਹਰਿਆਣੇ 'ਚ ਤਾਂ ਅਸੀਂ ਬੈਠਣਾ ਹੀ ਨਹੀਂ ਹੈਗਾ।
ਪਰ ਹਰਿਆਣੇ ਦੇ ਮੁੱਖ ਮੰਤਰੀ ਨੇ ਜਿਹੜੇ ਖੱਟਰ, ਮਨੋਹਰ ਲਾਲ ਖੱਟਰ, ਉਹਨਾਂ ਦਾ ਕਹਿਣਾ ਕਿ ਕਿਸਾਨਾਂ ਦੇ ਦਿੱਲੀ ਜਾਣ ਤੋਂ ਇਤਰਾਜ਼ ਨਹੀਂ, ਉਹਨਾਂ ਦੇ ਤਰੀਕੇ ਤੋਂ ਇਤਰਾਜ਼ ਆ, ਬੱਸਾਂ ਜਾਂ ਟ੍ਰੇਨਾਂ ਰਾਹੀਂ ਦਿੱਲੀ ਚਲੇ ਜਾਣ।
ਨਹੀਂ ਨਹੀਂ, ਦਿੱਲੀ ਵੀਰੇ ਉੱਥੇ ਰਮਾ ਕਿੱਦਾਂ, ਜਾਂ ਖੱਟਰ ਨੂੰ ਕਹਦੇ ਸਾਨੂੰ ਤਿਆਰੀ ਕਰਕੇ ਦੇ ਦੇ, ਉੱਤੇ ਬਣਾ ਦੇ ਸਾਡੇ ਲਈ ਸ਼ੈੱਡ, ਅਸੀਂ ਬਹਿ ਜਾਂਗੇ ਜਾ ਕੇ। ਟਰਾਲੀਆਂ ਹੀ ਸਾਡੇ ਕੋਲ ਰਹਿਣ ਨੂੰ ਵੀਰੇ ਰਾਤ ਨੂੰ, ਹੋਰ ਕਰਾਂਗੇ ਕੀ, ਪੈਦਲ ਜਾ ਕੇ ਕੀ ਕਰਾਂਗੇ ਵੀਰੇ, ਜਾਂ ਦੱਸੋ। ਜਾਂ ਸਾਡੇ ਕੋਲ ਮਾੜਾ ਮੋਟਾ ਸਾਧਨ ਹੈ, ਅਸੀਂ ਫਿਰ ਤਾਂ ਜਾਵਾਂਗੇ ਰਹਿਵਾਂਗੇ ਵੀਰੇ। ਜੇ ਤੁਸੀਂ ਦਿੱਕਤ ਵੀ ਕਰਦੇ ਕੋਈ ਚੱਕਰ ਨਹੀਂ, ਖੱਟਰ ਨੂੰ ਕਹਿ ਦਿਓ ਵੀ ਸਾਨੂੰ ਸ਼ੈੱਡ ਪਾ ਕੇ ਦੇ ਦੇ, ਸਾਨੂੰ ਦੇ ਦੇ ਟਰੈਕਟਰ ਟਰਾਲੀਆਂ ਉੱਥੇ ਖੜਾ ਦਿਓ, ਦਸ ਜਿਹਨਾਂ ਦੀ ਲੋੜ ਹੈ ਸਾਨੂੰ, ਅਸੀਂ ਆਰਾਮ ਨਾਲ ਜਾ ਕੇ ਬਹਿ ਜਾਂਗੇ ਵੀਰੇ। ਟ੍ਰੇਨਾਂ ਨਾਲ ਹੀ ਚਲੇ ਜਾਵਾਂਗੇ, ਕੋਈ ਗੱਲ ਨਹੀਂ। ਸਾਨੂੰ ਦੇ ਸਾਧਨ ਤਾਂ ਦੇਵੇ ਕੋਈ ਉੱਤੇ ਬਹਿਣ ਲਈ, ਜਾਂ ਸਾਨੂੰ ਕੋਈ ਲੰਗਰ ਲੈਣਾ ਪੈਂਦਾ ਹੈ, ਟਰੈਕਟਰ ਟਰਾਲੀਆਂ ਤਾਂ ਲੈ ਜਾਣੀਆਂ ਪੈਣੀਆਂ ਵੀਰੇ, ਲਾਜ਼ਮੀ ਹੈ।
ਪਰ ਜੇ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗਾਂ ਹੋਈਆਂ ਚੰਡੀਗੜ੍ਹ ਦੇ ਵਿੱਚ, ਉਹਨਾਂ ਦਾ ਕਹਿਣਾ ਕਿ ਕਿਸਾਨਾਂ ਨੇ ਨਵੀਆਂ ਮੰਗਾਂ ਐਡ ਕਰ ਲਈਆਂ, ਕੋਈ ਪੁਰਾਣੀ ਮੰਗ ਤੇ ਗੱਲਬਾਤ ਨਹੀਂ ਕਰ ਰਹੇ।
ਵੀਰ ਜੀ ਮੇਰੀ ਗੱਲ ਸੁਣੋ, ਪਹਿਲਾਂ ਸਾਡੀਆਂ ਪੁਰਾਣੀ ਮੰਗਾਂ ਸੀਗੀਆਂ, ਉਹਨਾਂ ਨੇ ਹਾਂ ਕਰਕੇ ਸਾਨੂੰ ਵੀਰੇ ਜਵਾਬ ਦਿੱਤਾ, ਬਾਅਦ ਚ ਮੁੱਕਰ ਗਏ ਵੀ ਅਸੀਂ ਨਹੀਂ ਪੂਰੀ। ਹੁਣ ਜਾਵਾਂਗੇ ਵੀਰੇ, ਨਵੀਆਂ ਮੰਗਾਂ ਹੈ ਹੀ ਆ ਸਾਡੇ ਕੋਲ। ਹੁਣ ਇੱਥੇ ਚਾਰ ਦਿਨ ਹੋ ਗਏ ਵੀਰੇ ਕਿਸਾਨ ਫੱਟੜ ਹੋਏ ਆ, ਉਹਨਾਂ ਲਈ ਮੰਗਾਂ ਉਹ ਤਾਂ ਵਧਣੀਆਂ ਵੀਰੇ। ਸਾਨੂੰ ਨਾ ਪਹਿਲੇ ਦਿਨ ਸਾਨੂੰ ਮੰਗਾਂ ਸਾਡੀ ਪੂਰੀ ਕਰ ਦਿੰਦੇ, ਸਾਨੂੰ ਕੀ ਲੋੜ ਸੀ ਫੱਟੜ ਨਾ ਹੁੰਦੇ, ਮੰਗਾਂ ਨਾ ਵੱਧਦੀਆਂ। ਉਹ ਤਾਂ ਅਸੀਂ ਮੰਗਾਂ ਤਾਂ ਵਧਣੀਆਂ ਵੀਰੇ, ਅੰਦੋਲਨ ਕਰ ਰਹੇ ਹਾਂ, ਸੱਟਾਂ ਲੱਗ ਰਹੀਆਂ, ਯੂਜ਼ ਸਾਰਾ ਕੁਝ ਪੰਜਾਬ ਦਾ ਯੂਜ਼ ਹੋ ਰਿਹਾ ਵੀਰੇ, ਉਹ ਤਾਂ ਫਿਰ ਮੰਗਾਂ ਵਧਣੀ ਹੈ। ਇਹ ਤਾਂ ਹੈ ਨਹੀਂ ਵੀ ਹਾਂ ਨਾ ਅੰਦੋਲਨ ਕਰਨ ਦੋ, ਮੰਗਾਂ ਉੱਥੇ ਹੀ ਖੜੀਆਂ ਸਾਡੀਆਂ।
ਬਿਲਕੁਲ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਬਾਰਡਰ ਬਣਾਤਾ ਹਰਿਆਣਾ ਪ੍ਰਸ਼ਾਸਨ ਨੇ, ਤੇ ਪੰਜਾਬ ਦੀ ਸਰਹੱਦ ਦੇ ਵਿੱਚ ਹੀ ਆ ਕੇ ਜਿਹੜੀਆਂ ਅਥਰੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ, ਤੇ ਪੰਜਾਬ ਸਰਕਾਰ ਦੀ ਜਿਹੜੀ ਹੈ ਇਹਦੇ ਵਿੱਚ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ?
ਬਿਲਕੁਲ ਵੀਰੇ। ਹੁਣ ਵੀਰੇ ਭਗਵੰਤ ਮਾਨ ਹੁਣ ਥੋੜ੍ਹਾ ਜਿਹਾ ਕਰ ਤਾਂ ਰਿਹਾ ਵੈ, ਪਰ ਇੱਕ ਭਗਵੰਤ ਮਾਨ ਨੂੰ ਮੈਂ ਨਾਲ ਘੁੰਮਿਆ ਵੀਰੇ, ਗੁਰਲਾਲ ਘਨੌਰ ਦੇ ਨਾਲ ਘੁੰਮਿਆ, ਗੱਡੀ 'ਚ ਬਹਿ ਕੇ ਘੁੰਮਿਆ ਹੋਇਆ ਜਦੋਂ ਵੋਟਾਂ ਪੈਣ ਤੋਂ ਪਹਿਲਾਂ, ਸਾਥ ਦਿੱਤਾ ਵੀ ਕੋਈ ਗੱਲ ਨਹੀਂ, ਨਵੀਂ ਸਰਕਾਰ ਹੈ, ਚੇਂਜ ਕਰਕੇ ਦੇਖ ਲਈਏ। ਤੇ ਹੁਣ ਉਹਨਾਂ ਦਾ ਵੀ ਹੱਕ ਬਣਦਾ ਵੀਰੇ, ਸਾਰੇ ਪੰਜਾਬ ਦਾ ਪਤਾ ਹੀ ਹੈ, ਵੋਟਾਂ ਪਾਈਆਂ ਸਭ ਨੇ, ਵੱਧ ਤੋਂ ਵੱਧ ਜਿਤਾਇਆ ਹੈ। ਇਹ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਸਾਥ ਤਾਂ ਦਿਓ, ਆ ਕੇ ਖੜ ਕੇ ਤਾਂ ਦੇਖੋ ਉਰੇ ਬਣਦਾ ਕੀ ਹੈ। ਡਰੋਨ ਲੈ ਕੇ ਸਿੱਧੇ ਬੰਬ ਪੰਜਾਬ 'ਚ ਸੁੱਟਦੇ ਆ, ਹੱਕ ਤਾਂ ਹੈ ਨਹੀਂ ਵੀਰੇ, ਹਰਿਆਣੇ ਦਾ ਹੱਕ ਤਾਂ ਹੈ ਨਹੀਂ ਵੀ ਡਰੋਨ ਪੰਜਾਬ 'ਚ ਲਿਆਓ। ਜੇ ਬਾਰਡਰ ਤੁਸੀਂ ਬਣਾਤਾ, ਡਰੋਨ ਕਾਹਨੂੰ ਲੈ ਕੇ ਆ ਰਹੇ ਹੋ?
ਹੂੰ
ਭਗਵੰਤ ਮਾਨ ਨੂੰ ਇਹੀ ਕਹਿਣਾ ਚਾਹੁੰਦਾ ਵੀ ਆਪਣੀ ਮਿਲਟਰੀ ਨੂੰ ਕਵੇ, ਜੇ ਉਹਨਾਂ ਦਾ ਡਰੋਨ ਆਉਂਦਾ ਗੋਲੀ ਮਾਰ ਕੇ ਨੀਚੇ ਗਿਰੇ।
ਹੂੰ
ਉਹ ਸਾਡੇ ਕਿਸਾਨ ਜਥੇਬੰਦੀਆਂ ਦੇ ਵੀਰੇ ਪਰਸੋਂ ਲਿਆ ਕੇ ਡਰੋਨ ਰਾਹੀਂ ਬੰਬ ਗੇਰਤੇ। ਇਹ ਕੀ ਗੱਲ ਬਣੀ ਹੈ?
ਹੂੰ
ਇਹ ਗੱਲ ਥੋੜ੍ਹੀ ਬਣੀ ਹੈ। ਤੁਸੀਂ ਡਰੋਨ ਲੈ ਰਹੇ ਹੋ, ਚਲੋ ਪਤੰਗ ਨਾਲ ਡਰੋਨ ਕੰਟਰੋਲ ਹੋ ਗਿਆ ਉਹਨਾਂ ਦਾ, ਮੁੜ ਕੇ ਡਰੋਨ ਨਹੀਂ ਉਡਾਇਆ ਉਹਨਾਂ ਨੇ, ਪਰ ਉਹਨਾਂ ਦਾ ਹੱਕ ਨਹੀਂ ਹੈਗਾ ਪੰਜਾਬ 'ਚ ਲੈ ਕੇ ਡਰੋਨ ਰਾਹੀਂ ਬੰਬ ਸੁੱਟੋ ਸਾਡੇ ਕੋਲ। ਜੇ ਤੁਸੀਂ ਬਾਰਡਰੇ ਬਣਾਤਾ ਫਿਰ ਤੁਹਾਡਾ ਹੱਕ ਥੋੜ੍ਹੀ ਹੈ। ਜਾਂ ਤਾਂ ਸਾਨੂੰ ਕਹੇ ਵੀ ਭਗਵੰਤ ਮਾਨ ਵੀ ਹਾਂ ਆਹ ਚੱਕੋ ਅਸਲਾ ਕਰ ਦਿਓ ਅਗਲੇ ਦੇ ਸਾਹਮਣੇ, ਫਿਰ ਤਾਂ ਕਰ ਦਾਂਗੇ।
ਜੀ ਬਿਲਕੁਲ, ਤੁਸੀਂ ਕਿਹਾ ਕਿ ਗੁਰਲਾਲ ਘਨੌਰ ਹੋਣਾ ਦੇ ਨਾਲ ਤੁਸੀਂ ਸਪੋਰਟ ਕੀਤੀ ਹੈ, ਨੌਜਵਾਨਾਂ ਨੇ ਬੜਾ ਬਹੁਮਤ ਦੇ ਨਾਲ ਪੰਜਾਬ ਸਰਕਾਰ ਜਿੱਤੀ ਹੈ। ਹੁਣ ਇੱਕ ਵਾਰ ਫਿਰ ਲੋਕ ਸਭਾ ਚੋਣਾਂ ਵੀ ਨੇੜੇ ਆ ਰਹੀਆਂ। ਭਗਵੰਤ ਸਿੰਘ ਮਾਨ ਹੋਣਾ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਤੇਰਾਂ ਸੀਟਾਂ ਜਿਹੜੀਆਂ ਲੋਕ ਸਭਾ ਦੀਆਂ ਤੁਸੀਂ ਮੈਨੂੰ ਦੇ ਦਿਓ ਤੇ ਜਿਹੜੀ ਕੇਂਦਰ ਵੱਲ ਗਰੰਟੀ ਬਚੂਗੀ ਉਹ ਮੈਂ ਜਿਹੜੇ ਹੱਕ ਨੇ ਉਹ ਮੈਂ ਲੈ ਕੇ ਦਊਂਗਾ, ਮੈਂ ਜ਼ਿੰਮੇਵਾਰ ਹਾਂ।
ਭਾਜੀ ਜ਼ਿੰਮੇਵਾਰੀਆਂ ਤਾਂ ਹਰੇਕ ਲੈ ਲੈਂਦਾ, ਭੁਗਤਣਾ ਬਾਅਦ 'ਚ ਔਖਾ ਹੁੰਦਾ। ਹੁਣ ਭਗਵੰਤ ਮਾਨ ਨੇ ਕਈ ਵਾਅਦੇ ਕੀਤੇ, ਨਹੀਂ ਪੂਰੇ ਹੋ ਰਹੇ। ਜਾਂ ਤਾਂ ਵੀਰੇ ਹੁਣ ਪੰਜਾਬ ਨੂੰ ਇਹ ਪਤਾ ਵੀ ਵੋਟਾਂ ਦੇਣੀਆਂ ਜਾਂ ਨਹੀਂ ਦੇਣੀਆਂ। ਪੰਜਾਬ ਤਾਂ ਅੱਕਿਆ ਪਿਆ ਵੀਰੇ, ਪਹਿਲਾਂ ਬਾਦਲਾਂ ਤੋਂ ਅੱਕ ਗਿਆ, ਫਿਰ ਕਾਂਗਰਸੀਆਂ ਤੋਂ, ਹੁਣ ਆਮ ਆਮ ਆਦਮੀ ਪਾਰਟੀ ਤੋਂ ਅੱਕ ਗਿਆ ਵੀਰੇ। ਹੁਣ ਮੈਂ ਗੁਰਲਾਲ ਘਨੌਰ ਨੂੰ ਕਹਿਣਾ ਚਾਹੁੰਦਾ ਇੱਕ ਗੱਲ ਵੀ ਅਸੀਂ ਤੁਹਾਡੇ ਨਾਲ ਘੁੰਮੇ ਆ, ਸਾਨੂੰ ਫੋਨ ਕਰਕੇ ਵੀ ਨਹੀਂ ਪੁੱਛਦਾ ਵੀ ਕਿੱਦਾਂ ਠੀਕ ਹੋ ਤੁਸੀਂ, ਸੱਟਾਂ ਲੱਗੀਆਂ, ਫਲਾਣਾ ਢਮਕਾਣਾ। ਆਪਣੇ ਬੰਦੇ ਜਿਹੜੇ ਨਾਲ ਦੇ ਐ, ਜਿਹੜੇ ਆਪਣੇ ਉਹਨਾਂ ਜਾਤ ਦੇ, ਉਹਨਾਂ ਦੇ ਨਾਲ ਚੱਕੀ ਫਿਰਦਾ ਜਿਹੜਾ ਵੀਰੇ। ਮੈਂ ਤੁਹਾਨੂੰ ਮੈਂ ਦਿਖਾ ਦੂੰਗਾ, ਵੀਡੀਓ ਸਾਰੀ ਪਈਆਂ ਮੇਰੇ ਕੋਲੇ ਗੁਰਲਾਲ ਘਨੌਰ ਦੀਆਂ। ਅਸੀਂ ਨਾਲ ਘੁੰਮਿਆ, ਗੱਡੀਆਂ ਤੋੜੀਆਂ ਵੀਰੇ ਆਪਣੀ। ਮੈਂ ਟੈਕਸੀ ਚਲਾਉਂਦਾ, ਇਹ ਟਰੈਕਟਰ ਦਾ ਸੌਂਗ ਨੂੰ ਰੱਖਿਆ ਹੋਇਆ, ਅੱਧਾ ਬਿੱਗਾ ਬਿੱਗਾ ਹੈਗਾ ਸਾਡੇ ਕੋਲੇ, ਚਲੋ ਸੌਂਗ ਨੂੰ ਰੱਖਿਆ, ਪਰ ਅਸੀਂ ਨਾਲ ਘੁੰਮੇ ਆ ਵੀਰੇ।
ਹੂੰ
ਪਰ ਗੁਰਲਾਲ ਘਨੌਰ ਜਿਹੜੇ ਆਪਣੇ ਰਿਸ਼ਤੇਦਾਰ ਆ ਉਹਨਾਂ ਨਾਲ ਚੱਕੀ ਫਿਰਦਾ।
ਅੱਛਾ, ਤੇ ਹੁਣ ਜਿਵੇਂ ਇੱਥੇ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਆ, ਸੱਤ ਸੱਤ ਲੇਅਰ ਦੀ ਬੈਰੀਕੇਡਿੰਗ ਹੋਈ ਆ, ਕੀ ਲੱਗਦਾ ਕਿ ਅਟਾਰੀ ਵਾਹਗਾ ਬਾਰਡਰ 'ਤੇ ਜਾਂ ਚੀਨ ਦੇ ਬਾਰਡਰਾਂ 'ਤੇ ਜਾਂ ਕਿ ਨੇਪਾਲ ਦੇ ਨਾਲ ਲੱਗਦੇ ਦੇਸ਼ ਦੇ ਕਿਸੇ ਨਾਲ ਲੱਗਦੇ ਬਾਰਡਰ ਦੇ ਉੱਤੇ ਅਜਿਹੀ ਬੈਰੀਕੇਡਿੰਗ ਹੋਈ ਹੋਵੇ, ਇੰਨੀਆਂ ਲੇਅਰਾਂ ਬਣਾਈਆਂ ਹੋਣ?
ਨਹੀਂ, ਬਿਲਕੁਲ ਨਹੀਂ ਵੀਰੇ। ਉੱਥੇ ਜਿੱਥੇ ਖਤਰਾ ਉੱਥੇ ਬਣਾਉਂਦੇ ਨਹੀਂ ਹੈਗੇ, ਜਿੱਥੇ ਖਤਰਾ ਨਹੀਂ ਹੈਗਾ ਉੱਥੇ ਪਾਈ ਜਾਂਦੇ ਆ। ਹੁਣ ਵੀਰੇ ਅੱਗੇ ਅਸੀਂ ਤਾਂ ਬਥੇਰਾ ਜ਼ੋਰ ਲਾ ਲਿਆ, ਬੈਰੀਕੇਡ ਜਿਹੜੇ ਮੇਨ ਸੀਗੇ ਖਿੱਚ ਲਏ, ਟਰੈਕਟਰਾਂ ਦਾ ਜ਼ੋਰ ਸੀਗਾ ਜਿਹੜਾ। ਹੁਣ ਵੀਰੇ ਅੱਗੇ ਹੈਗੇ ਆ ਐਡੇ ਐਡੇ ਸੂਏ ਜਿਹੜੇ ਗੱਡੇ ਹੋਏ ਆ, ਉਹ ਜੇਸੀਬੀਆਂ ਨਾਲੇ ਪੱਟਣਗੇ, ਟਰੈਕਟਰ ਨਾਲ ਤਾਂ ਪੱਟਣੇ ਨਹੀਂ ਵੀਰੇ। ਹੁਣ ਜੇਸੀਬੀ ਦੀ ਲੋੜ ਹੈ, ਜੇ ਜੇਸੀਬੀ ਨੇ ਉਹ ਪੱਟਦੇ, ਫਿਰ ਅੱਗੇ ਫਿਰ ਬੈਰੀਕੇਡ ਲੱਗੇ, ਉਹ ਟਰੈਕਟਰ ਨਾਲ ਫਿਰ ਖਿੱਚ ਲਿਆਵਾਂਗੇ। ਅਸੀਂ ਤਾਂ ਤਿਆਰ ਬੈਠੇ ਆ ਵੀਰੇ, ਕੋਈ ਗੱਲ ਨਹੀਂ, ਮਰ ਕੇ ਹੀ ਜਾਵਾਂਗੇ, ਪਿੱਛੇ ਨਹੀਂ ਮੁੜਦੇ ਹੈਗੇ।
ਤੇ ਕਿਸ ਹੁਣ ਐਤਵਾਰ ਦਾ ਟਾਈਮ ਦਿੱਤਾ ਹੈ ਕੇਂਦਰੀ ਮੰਤਰੀਆਂ ਦੇ ਨਾਲ, ਜੇ ਨਹੀਂ ਕਿਸੇ ਨਤੀਜੇ 'ਤੇ ਪਹੁੰਚਦੀ ਗੱਲ ਤਾਂ ਫਿਰ ਕਿਵੇਂ ਦਿੱਲੀ ਕੂਚਦਾ ਰਹੂਗਾ?
ਦੇਖਦੇ ਹਾਂ ਵੀਰ, ਜੇ ਜਥੇਬੰਦੀਆਂ ਕਹਿੰਦੇ ਕਿ ਤੁਰ ਪਾਂਗੇ ਵੀਰੇ, ਕੋਈ ਗੱਲ ਨਹੀਂ ਹੈਗੀ, ਪੱਟ ਦਾਂਗੇ ਵੀਰੇ, ਕੋਈ ਚੱਕਰ ਨਹੀਂ ਹੈ।
ਪੱਟੇ ਜਾਣਗੇ ਸਾਰੇ ਬੈਰੀਕੇਡ?
ਪਹਿਲਾਂ ਪੱਟੇ ਆ, ਪੱਟ ਦਾਂਗੇ, ਗੋਲੀਆਂ ਵੀ ਖਾਧੀਆਂ, ਕੋਈ ਚੱਕਰ ਨਹੀਂ ਹੈ ਵੀਰੇ। ਅਸੀਂ ਤਾਂ ਮਰਨ ਨੂੰ ਤਿਆਰ ਬੈਠੇ ਆ, ਸੋਚਿਆ ਹੋਇਆ ਵੀ ਮਰ ਕੇ ਜਾਵਾਂਗੇ, ਇੱਦਾਂ ਵਾਪਸ ਨਹੀਂ ਜਾਂਦੇ ਹੈਗੇ। ਜੇ ਜਥੇਬੰਦੀਆਂ ਸਾਡੀ ਸਾਥ ਦੇਣ, ਅਸੀਂ ਤਾਂ ਤਿਆਰ ਆ ਵੀਰੇ ਅੱਗੇ ਜਾਣ ਨੂੰ। ਹੁਣ ਹਾਂ ਕਰ ਦੋ, ਹੁਣ ਤਾਂ ਟਰੈਕਟਰ ਤੋੜ ਲਾਂਗੇ, ਕੋਈ ਗੱਲ ਨਹੀਂ ਹੈਗੀ।
ਜੀ ਬਿਲਕੁਲ, ਜਥੇਬੰਦੀਆਂ ਦੀ ਤੁਸੀਂ ਗੱਲ ਕੀਤੀ ਹੈ ਕਿ ਸਾਥ ਦੇਣ। ਜਦੋਂ ਪਿਛਲੀ ਵਾਰ ਕਿਸਾਨ ਅੰਦੋਲਨ ਚੱਲਿਆ ਸੀ, ਬੜਾ ਬੜਾ ਤਗੜਾ ਇਕੱਠ ਸੀ, ਪੂਰੀ ਦੁਨੀਆ ਦੇ ਵਿੱਚ ਕਿਸਾਨ ਅੰਦੋਲਨ ਦੀ ਆਵਾਜ਼ ਪਹੁੰਚੀ ਹੈ। ਤੇ ਜਦੋਂ ਦਿੱਲੀ ਪਹੁੰਚੇ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਆਗੂਆਂ ਦੇ ਵੱਲੋਂ ਹੀ ਇਹ ਗੱਲ ਕਹਿ ਦਿੱਤੀ ਗਈ ਸੀ ਕਿ ਇਹ ਸਾਡੇ ਨਾਲ ਨਹੀਂ ਹੈ, ਨੌਜਵਾਨਾਂ ਨੂੰ ਪਿੱਠ ਵਿਖਾਉਣ ਦਾ ਵੀ ਕੰਮ ਕਿਤੇ ਨਾ ਕਿਤੇ ਹੋਇਆ ਸੀ। ਕਿਵੇਂ ਲੱਗਦਾ ਕਿਤੇ ਅਜਿਹਾ ਡਰ ਹੁਣ ਤਾਂ ਨਹੀਂ?
ਨਹੀਂ ਵੀਰੇ, ਐਸਾ ਕੋਈ ਡਰ ਨਹੀਂ, ਪਹਿਲਾਂ ਵੀ ਨਹੀਂ ਸੀਗਾ, ਪਰ ਇਹ ਹੈ ਵੀ ਚਲੋ ਜਥੇਬੰਦੀਆਂ ਥੋੜ੍ਹਾ ਸਾਥ ਦੇਣ। ਨੌਜਵਾਨੀ ਹੈ ਵੀਰੇ, ਬਜ਼ੁਰਗਾਂ ਨੂੰ ਤਾਂ ਅਸੀਂ ਕਹਿੰਦੇ ਪਿੱਛੇ ਰਹੋ ਤੁਸੀਂ, ਨੌਜਵਾਨੀਆਂ ਦਾ ਕੰਮ ਹੈ, ਬਜ਼ੁਰਗਾਂ ਦਾ ਕੰਮ ਤਾਂ ਹੈਗਾ ਸਾਨੂੰ ਵੀਰੇ ਕੱਲ੍ਹ ਨੂੰ ਪਰਚੇ ਹੋ ਕੇ ਛਡਵਾਉਣ ਦਾ, ਠੀਕ ਹੈ ਵੀਰੇ, ਸਾਨੂੰ ਉਨੀ ਨਿੱਕੀ ਹੋਊਗੀ ਸਾਨੂੰ ਲੈ ਕੇ ਜਾਣ ਦਾ।
ਹੂੰ
ਨੌਜਵਾਨਾਂ ਦਾ ਕੰਮ ਹੈ ਵੀਰੇ ਅੱਗੇ ਆਪਣਾ, ਬਜ਼ੁਰਗਾਂ ਦਾ ਕੰਮ ਨਹੀਂ ਹੈਗਾ। ਬਜ਼ੁਰਗ ਵੱਧ ਤੋਂ ਵੱਧ ਕੀ ਕਰਨਗੇ ਵੀਰੇ? ਬੋਰੀਆਂ ਚੱਕ ਕੇ ਬੈ ਉਹਦੇ ਗਿਰ ਦੇਣਗੇ ਅੱਥਰੂ ਗੈਸ ਦੇ ਗੋਲੇ ਤੇ, ਉਹਨਾਂ ਦੀ ਸੱਟ ਲੱਗਦੀ, ਸਾਨੂੰ ਵੀ ਦੁੱਖ ਲੱਗਦਾ ਵੀਰੇ, ਸਾਡੇ ਬਜ਼ੁਰਗਾਂ ਦੀ ਸੱਟ ਲੱਗ ਰਹੀ ਹੈ। ਪਰ ਇਹ ਹੈ ਵੀ ਬਜ਼ੁਰਗਾਂ ਨੂੰ ਅਸੀਂ ਕਹਿੰਦੇ ਵੀ ਤੁਸੀਂ ਪਿੱਛੇ ਰਹੋ, ਜਥੇਬੰਦੀਆਂ ਨੂੰ ਵੀ ਕਹਿੰਦੇ ਸਾਡਾ ਸਾਥ ਦਿਓ, ਅਸੀਂ ਨਾਲ ਖੜੇ ਹਾਂ ਤੁਹਾਡੇ, ਪਹਿਲਾਂ ਅਸੀਂ ਮਰਾਂਗੇ, ਬਾਅਦ 'ਚ ਤੁਹਾਨੂੰ ਸੱਟਾਂ ਲੱਗਣਗੀਆਂ, ਇੰਨਾ ਕਹਿ ਰਹੇ ਹਾਂ ਅਸੀਂ। ਜਥੇਬੰਦੀਆਂ ਨੂੰ ਵੀ ਕਹਿ ਰਹੇ ਹਾਂ, ਵਧੀਆ ਜਥੇਬੰਦੀਆਂ ਸਾਡੀਆਂ, ਮਾੜਾ ਨਹੀਂ ਹੈ ਵੀਰੇ, ਪਿੱਠ ਕੋਈ ਨਹੀਂ ਦਿਖਾਉਣ ਵਾਲੀ ਹੈਗੀ ਸਾਡੀ ਜਥੇਬੰਦੀਆਂ।
ਜੀ ਬਿਲਕੁਲ। ਪਿਛਲੀ ਵਾਰ ਦਿੱਲੀ ਜਦੋਂ ਪਹੁੰਚੇ ਛੱਬੀ ਜਨਵਰੀ ਤੇ ਲਾਲ ਕਿਲੇ ਨੂੰ ਵੀ ਘੇਰਾ ਪੈ ਗਿਆ, ਤੇ ਇਸ ਵਾਰ ਸਰਕਾਰ ਨੇ ਪਹਿਲਾਂ ਹੀ ਲਾਲ ਕਿਲੇ ਦੇ ਦੁਆਲੇ ਸਿਕਿਉਰਿਟੀ ਵਧਾਤੀ, ਲਾਲ ਕਿਲਾ ਬੰਦ ਕਰ ਦਿੱਤਾ।
ਵੀਰੇ। ਲਾਲ ਕਿਲ੍ਹਾ ਤਾਂ ਉਦੋਂ ਜਾਂਦੇ ਆ ਜਦੋਂ ਮਾਰਚ ਕੱਢਣਾ ਹੁੰਦਾ ਹੈ। ਲਾਲ ਕਿਲੇ ਦਾ ਪਹਿਲਾਂ ਵੀ ਨਹੀਂ ਜਥੇਬੰਦੀਆਂ ਦੀ ਸਾਡਿਆਂ ਦੀ ਕੋਲ ਸੀ ਵੀ ਲਾਲ ਕਿਲੇ ਦੇ ਜਾਓ। ਮੈਂ ਗਿਆ ਸੀ ਵੀਰੇ ਨਾਲ, ਮੇਰੀ ਵੀਡੀਓ ਪਈ ਹੈ, ਦੀਪ ਸਿੱਧੂ ਜਦੋਂ ਝੰਡਾ ਚੜ੍ਹ ਕੇ ਦਸ ਮਿੰਟ ਬਾਅਦ ਆਇਆ, ਉਸ ਤੋਂ ਪਹਿਲਾਂ ਝੰਡਾ ਚੜ੍ਹਾਦਾ ਸੀਗਾ ਵੀਰੇ, ਦੀਪ ਸਿੱਧੂ ਬਦਨਾਮ ਕਰਤਾ। ਇਹ ਤਾਂ ਸਾਡੀ ਵੀਰੇ ਨੌਜਵਾਨੀ ਹੈ, ਜਿੱਧਰ ਨੂੰ ਚੱਲ ਗਈ ਲਹਿਰਾਂ ਤੇ ਚੱਲ ਚੱਲ ਪੈਣੀ ਹੈ ਵੀਰੇ। ਇਹ ਤਾਂ ਹੈ ਨਹੀਂ ਵੀ ਇਹਨੂੰ ਅਸੀਂ ਲਾਲ ਕਿਲੇ ਤੇ ਕਰਨਾ ਕੀ ਹੈ ਜਾ ਕੇ ਵੀਰੇ, ਅਸੀਂ ਤਾਂ ਜਾ ਕੇ ਦਿੱਲੀ ਧਰਨਾ ਦੇਣਾ, ਆਪਣਾ ਮੰਗਾਂ ਮਨਵਾਉਣੀ ਹੈ, ਹੋਰ ਤਾਂ ਕੁਝ ਨਹੀਂ ਹੈ ਵੀਰੇ। ਲਾਲ ਕਿਲੇ ਤੇ ਕਰਨਾ ਕੀ ਹੈ? ਅਸੀਂ ਤਾਂ ਵੀਰੇ ਅੰਦੋਲਨ ਵੀ ਨਹੀਂ ਕਰਨਾ ਚਾਹੁੰਦੇ, ਸਾਡੀਆਂ ਮੰਗਾਂ ਮੰਨਣ, ਅਸੀਂ ਘਰ ਨੂੰ ਜਾਈਏ, ਬਹਿ ਜਾਈਏ, ਆਪਣਾ ਕੰਮ ਕਾਰ ਕਰੀਏ। ਟੈਕਸੀ ਦਾ ਕੰਮ ਵੀਰੇ, ਅਸੀਂ ਟੈਕਸੀ ਚਲਾਈਏ ਜਾ ਕੇ। ਹੁਣ ਸਾਡੀ ਗੱਡੀਆਂ ਤੀਹ ਤੀਹ ਚਾਲੀ ਕਿਲੋਮੀਟਰ ਘੁੰਮ ਕੇ ਜਾਂਦੀਆਂ, ਅਸੀਂ ਸੋਚਦੇ ਹਾਂ ਵੀਰੇ ਕੋਈ ਨਹੀਂ ਸਿੱਧਾ ਬਾਰਡਰਾਂ ਤੇ ਜਾਣ।
ਜਿਵੇਂ ਕਹਿ ਦਿੰਦੇ ਆ ਕਿ ਕਿਸਾਨ ਦਾ ਪੁੱਤ ਦੇਸ਼ ਦੀ ਸਰਹੱਦ 'ਤੇ ਮਰਦਾ, ਤੇ ਕਿਸਾਨ ਆਪਣੇ ਰਾਜ ਦੀ ਹੱਦ ਦੇ ਵਿੱਚ ਹੀ ਦੂਸਰੇ ਸਟੇਟ ਦੇ ਵਿੱਚ ਜਾਣ ਲਈ ਮਰੀ ਜਾ ਰਿਹਾ, ਕਿਵੇਂ ਵੇਖਦੇ ਹੋ?
ਇਹ ਤਾਂ ਵੀਰੇ ਤੁਹਾਨੂੰ ਪਤਾ ਹੀ ਹੁਣ ਸਰਕਾਰਾਂ ਦਾ ਕੰਮ ਹੈ ਇਹ ਤਾਂ, ਹੁਣ ਸਾਨੂੰ ਧੱਕੇ ਨਾਲ ਰੋਕ ਰਹੇ ਆ। ਜਾਂ ਤਾਂ ਹੋਵੇ ਵੀ ਹਾਂ ਤੁਸੀਂ ਸਾਡੇ ਪੰਜਾਬ 'ਚ ਨਾ ਵੜੋ, ਹਰਿਆਣੇ ਵਾਲੇ ਭਰਾ ਸਾਡੇ ਨਾਲ ਖੜ੍ਹੇ ਆ, ਉਹ ਵੀ ਕਹਿੰਦੇ ਵੀ ਸਾਡੇ ਨਾਲ ਧੱਕਾ ਹੋ ਰਿਹਾ ਵੀਰੇ, ਕਿਉਂਕਿ ਉਹ ਤਾਂ ਭਾਈ ਹੈ ਸਾਡਾ, ਛੋਟਾ ਭਾਈ ਹੈ। ਇਹ ਹੈ ਵੀ ਹਰਿਆਣਾ ਦਾ ਕਹਿੰਦਾ ਵੀ ਅਸੀਂ ਪੰਜਾਬ 'ਚ ਆਈਏ, ਅਸੀਂ ਜਾਈਏ, ਪਰ ਅਸੀਂ ਜੇ ਤੁਹਾਡਾ ਕੰਮ ਕਾਰ ਰੋਕੀਏ ਹਰਿਆਣੇ ਦਾ ਜਿਹੜਾ ਪੰਜਾਬ ਨਾਲ ਚੱਲਦਾ ਹੈ, ਜੇ ਰੋਕ ਦਈਏ ਅਸੀਂ, ਫਿਰ ਇਹਨਾਂ ਨਾਲ ਕੀ ਬਣੂਗਾ ਵੀਰੇ? ਇਹਨਾਂ ਦਾ ਕੀ ਬਣੂਗਾ, ਇਹ ਸੋਚੀਏ ਆਪਾਂ।
ਲੋਕਤੰਤਰ ਦੀ ਗੱਲ ਕਹੀ ਜਾਂਦੀ ਹੈ, ਲੋਕਤੰਤਰ ਦੇ ਤਿੰਨ ਹੁੰਦੇ ਆ ਵੀ ਲੋਕਾਂ ਦੇ ਲਈ, ਲੋਕਾਂ ਵਾਸਤੇ, ਲੋਕਾਂ ਵੱਲੋਂ। ਕੀ ਲੱਗਦਾ ਹੈ ਦੇਸ਼ ਦੇ ਵਿੱਚ ਪੰਜਾਬ ਦੇ ਲਈ ਕੋਈ ਲੋਕਤੰਤਰ ਖੜਾ ਹੈ?
ਇੱਦਾਂ ਦਾ ਵੀਰੇ ਹਾਲੇ ਕੁਝ ਨਹੀਂ ਪਤਾ ਲੱਗ ਰਿਹਾ ਹੈਗਾ, ਨਾ ਤਾਂ ਨੈੱਟ ਚੱਲ ਰਿਹਾ, ਪਤਾ ਲੱਗਦਾ ਹੋਵੇ ਤਾਂ ਫਿਰ ਤਾਂ ਦੱਸੀਏ ਵੀਰੇ, ਇੱਦਾਂ ਦੀ ਹਜੇ ਕੋਈ ਗੱਲ ਨਹੀਂ ਹੈਗੀ।
ਬਹੁਤ ਬਹੁਤ ਧੰਨਵਾਦ ਵੀਰੇ। ਤੇ ਗੱਲ ਇਹ ਹੈ ਕਿ ਚੰਡੀ ਜੇ ਹਰਿਆਣੇ ਦੇ ਵਿੱਚ ਐਂਟਰੀ ਨੂੰ ਬੈਨ ਕਰ ਦਿੱਤਾ, ਹਰਿਆਣੇ ਦੇ ਵਿੱਚ ਕੋਈ ਧਰਨਾ ਨਹੀਂ, ਹਰਿਆਣੇ ਦੇ ਵਿੱਚ ਕੋਈ ਅੰਦੋਲਨ ਨਹੀਂ ਹੋਣ ਜਾ ਰਿਹਾ, ਦਿੱਲੀ ਕੂਚ ਦੀਆਂ ਤਿਆਰੀਆਂ, ਸਿਰਫ ਰਾਹ ਮੰਗ ਰਹੇ। ਨੌਜਵਾਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਟੋਲ ਵੀ ਪੇ ਕਰਕੇ ਜਾਵਾਂਗੇ ਜੇਕਰ ਹਰਿਆਣੇ ਦੇ ਵਿੱਚੋਂ ਦੀ ਲੰਘਾਂਗੇ। ਪਰ ਦੂਸਰੇ ਪਾਸੇ ਹਰਿਆਣੇ ਦੇ ਮੰਤਰੀਆਂ ਵੱਲੋਂ ਕੁਝ ਅਜਿਹੇ ਬਿਆਨ ਕਿਹਾ ਜਾਂਦਾ ਹੈ ਕਿ ਅੰਦੋਲਨ ਦੇ ਵਿੱਚ ਸਾਨੂੰ ਅੰਦੋਲਨਕਾਰੀਆਂ ਦਾ ਤਰੀਕਾ ਜਿਹੜਾ ਦਿੱਲੀ ਜਾਣ ਦਾ ਸਹੀ ਨਹੀਂ ਲੱਗਦਾ, ਅਸੀਂ ਬੱਸਾਂ ਦੇਵਾਂਗੇ, ਅਸੀਂ ਟ੍ਰੇਨਾਂ ਦੇਵਾਂਗੇ। ਕਹਿਣ ਦਾ ਭਾਵ ਇਹ ਹੈ ਕਿ ਬੱਸਾਂ ਰਾਹੀਂ ਜਾਣ ਜਾਂ ਟ੍ਰੇਨਾਂ ਰਾਹੀਂ ਜਾਣ, ਪਰ ਨੌਜਵਾਨਾਂ ਦਾ ਇਹ ਕਹਿਣਾ ਕਿ ਸਾਨੂੰ ਹਰਿਆਣਾ ਸਰਕਾਰ ਸਾਧਨਾਂ ਸਾਧਨ ਮੁਹੱਈਆ ਕਰਵਾ ਦੇਵੇ ਤੇ ਅਸੀਂ ਆਪਣੇ ਸੰਦ ਇੱਥੇ ਹੀ ਖੜ੍ਹੇ ਕਰਕੇ ਤੇ ਅੱਗੇ ਉਹਨਾਂ ਦੇ ਸਾਧਨਾਂ 'ਤੇ ਚਲੇ ਜਾਵਾਂਗੇ। ਸੋ ਹੁਣ ਐਤਵਾਰ ਦੀ ਕਾਲ ਦਿੱਤੀ ਗਈ ਹੈ, ਐਤਵਾਰ ਨੂੰ ਇੱਕ ਵਾਰ ਫਿਰ ਮੀਟਿੰਗ ਹੋਵੇਗੀ, ਨਤੀਜੇ ਕਿਸ ਪਾਸੇ ਲੱਗਦੇ ਨੇ ਇਹ ਤਾਂ ਹੁਣ ਐਤਵਾਰ ਦੇ ਦਿਨ ਹੀ ਸਾਹਮਣੇ ਆਵੇਗਾ। ਫਿਲਹਾਲ ਜਿਹੜਾ ਮਾਹੌਲ ਹੈ ਸ਼ਾਂਤ ਹੈ, ਬਾਰਡਰ ਦੇ ਉੱਤੇ ਸਾਰੇ ਆਪੋ ਆਪਣੇ ਟਰਾਲੀਆਂ ਦੇ ਉੱਤੇ ਬੈਠੇ ਨੇ, ਟਰੈਕਟਰਾਂ 'ਤੇ ਬੈਠੇ ਨੇ। ਸੋ ਲੀਡਰਾਂ ਦੀ ਜਿਹੜੀ ਹੈ ਅਗਲੀ ਕਾਲ ਦੀ, ਲੀਡਰਾਂ ਦੇ ਅਗਲੇ ਹੁਕਮਾਂ ਦੀ ਜਿਹੜੀ ਹੈ ਉਡੀਕ ਕੀਤੀ ਜਾ ਰਹੀ ਹੈ। ਕੈਮਰਾਮੈਨ ਸਮੀਰ ਤੇ ਅੰਕਿਤ ਦੇ ਨਾਲ ਗਗਨਦੀਪ ਸਿੰਘ, Sky News Punjab.